ਮਿੱਤਰੋ, ਸਵਾਗਤ ਹੈ ਤੁਹਾਡਾ Khush Bhana dairyfarm ਉੱਤੇ। ਅੱਜ ਤੁਹਾਡੇ ਲਈ ਲੈ ਕੇ ਪਹੁੰਚੇ ਹਾਂ ਇੱਕ ਵੈੜ, ਬਹੁਤ ਹੀ ਖਾਸ ਵੈੜ ਹੈ। ਬਾਕੀ ਸ਼ੌਂਕੀ ਵੀਰਾਂ ਵਾਸਤੇ ਇਹ ਵੀਡੀਓ ਹੈ। ਜਿਹੜੀ ਵੈੜ ਹੈ ਜੀ, ਇਹ ਗਰਲੈਂਡੋ ਹੈ, ਕ੍ਰਾਸ ਪੰਚ ਹੈ, ਥੋੜਾ ਸਾਹੀਵਾਲ ਹਾਫ ਕ੍ਰਾਸ ਹੈ। ਤੇ ਵੈੜ ਦੇ ਤੁਸੀਂ ਕੰਨ ਕੁੰਨ ਦੇਖ ਸਕਦੇ ਹੋ। ਬਾਕੀ ਬਰੀਡ ਯਾਨੀ 80% ਗਰਲੈਂਡੋ ਪਾਸ ਹੈ ਤੇ ਥਣ ਲੇਵਾ ਬਹੁਤ ਸੁਥਰਾ ਲੱਗਾ, ਹਜੇ 15 ਦਿਨ ਸੂਣ ਚ ਲੈਂਦੀ ਹੈ। ਤੇ ਦੂਸਰੀ ਗੱਲ, ਮੂੰਹੋਂ ਜੀ ਇਹ ਜਵਾਨ ਹੈ। ਪਲੂਨ ਨੇ 16-17 ਕਿਲੋ ਦੁੱਧ ਦਿੱਤਾ ਤੇ ਐਤਕੀ 20 ਪਲੱਸ ਜਾਊਗੀ। ਬਾਕੀ ਥਣ ਲੇਵਾ ਬਹੁਤ ਸ਼ਾਨਦਾਰ ਲੱਗਾ, ਹਾਈਟ ਬਹੁਤ ਹੈ, ਲੈਂਥ ਚੰਗੀ ਹੈ। ਬਰਾਊਨ ਕਾਫੀ ਜਾਂ ਆਪਾਂ ਕਹਿ ਸਕਦੇ ਹਾਂ ਬਲੈਕਿਸ਼ ਸ਼ੇਡ 'ਚ ਹੈ ਵੈੜ ਦਾ ਰੰਗ, ਥੋੜਾ ਉੱਤੋਂ ਕਾਫੀ ਪੰਚ ਹੈ ਤੇ ਮਗਰੋਂ ਸ਼ੇਡ ਬਲੈਕ ਹੈ। ਬਾਕੀ ਵੈੜ ਚੰਗੀ ਬਹੁਤ ਹੈ, ਸੀਲ ਸਾਊ ਹੈ। ਜਿਹੜੇ ਵੀਰੋਂ ਤੋਂ ਆਪਾਂ ਖਰੀਦੀ ਆ, ਕਹਿੰਦੇ ਬਿਨਾਂ ਨਿਆਣੇ ਤੋਂ ਚੋਂਦੇ ਰਹੇ ਹੈ। ਤੇ ਥਣ ਲੇਵਾ ਦੇਖੋ, ਲੇਵਾ ਵੱਡਾ ਕਰੂਗੀ, ਹਜੇ ਢਿੱਲਾਂ ਪਈਆਂ ਲੇਵੇ 'ਚ। ਦੂਸਰੀ ਗੱਲ ਮਿੱਤਰੋ, ਜਿਹੜੀ ਇਹਦੇ ਜਿਹੜਾ ਮਤਲਬ ਟੀਕਾ ਲੱਗਾ ਹੈ ਜੀ, ਉਹ ਵੀ ਗਰਲੈਂਡੋ ਦਾ ਲੱਗਾ ਹੈ ਮਾਲਕਾਂ ਦੇ ਦੱਸਣ ਅਨੁਸਾਰ। ਤੇ ਦੂਸਰੀ ਗੱਲ ਹੈ, ਇਹ ਜਿਹੜੇ ਵੀਰ ਨੇ ਗਰਲੈਂਡੋ ਨਸਲ 'ਤੇ ਕੰਮ ਕਰਨਾ ਹੈ, ਉਹਦੇ ਵਾਸਤੇ ਇਹ ਬਹੁਤ ਵਧੀਆ ਆਪਸ਼ਨ ਹੈ, ਕਿਉਂਕਿ ਇਹਨਾਂ ਦੀ ਹਜੇ ਜਿਹੜੀ ਗਿਣਤੀ ਹੈ ਗਰਲੈਂਡੋ ਗਾਵਾਂ ਦੀ, ਉਹ ਬਹੁਤ ਘੱਟ ਹੈ, ਰੇਅਰ ਮਿਲਦੀਆਂ। ਤੇ ਕੋਈ ਵੀਰ ਇਹ ਤੋਂ ਨਸਲ ਤਿਆਰ ਕਰ ਸਕਦਾ ਹੈ, ਠੀਕ ਹੈ ਜੀ। ਤੇ ਦੂਸਰੀ ਗੱਲ ਹੈ, ਦੁੱਧ ਦਾ ਕੰਮ ਵੀ ਕਰੂਗੀ, 20-22 ਕਿਲੋ ਦੁੱਧ ਦੇਊਗੀ ਠੰਡਾ। ਸੀਲ ਹੈ, ਸ਼ਾਨਦਾਰ ਹੈ, ਹਾਈਟ ਵੀ ਚੰਗੀ ਹੈ, ਲੈਂਥ ਚੰਗੀ ਹੈ, ਨਿਸ਼ਾਨੀਆਂ ਹੈਗੀਆਂ, ਦੇਖ ਸਕਦੇ ਹੋ ਤੁਸੀਂ ਖੜਨੀ ਵੈੜ ਦੀ। ਵੈੜ ਕਿਸੇ ਪੱਖ ਤੋਂ ਨਿੰਦਣ ਵਾਲੀ ਨਹੀਂ। ਸਿਰਫ ਜਿਹੜੀ ਗੱਲ ਹੈ ਜੀ, 15 ਦਿਨਾਂ ਦੀ ਕੱਚੀ ਹੈ, ਲੇਵਾ ਵੱਡਾ ਲਾਊਗੀ, ਥੋੜ੍ਹੀ ਅਗਾੜੀ ਦੇ ਥਣ ਲੰਮੇ ਹੈ, ਪਛਾੜੀ ਦੇ ਛੋਟੇ ਹੈ। ਬਾਕੀ ਆਮ ਤੌਰ 'ਤੇ ਇਹ ਗਾਵਾਂ ਵਿੱਚ ਦੇਖਿਆ ਜਾਂਦਾ ਹੈ। ਬਾਕੀ ਜਿਹੜੇ ਵੀਰ ਨੇ ਖਰੀਦਣੀ ਹੋਵੇ, ਉਹ ਸੰਪਰਕ ਕਰ ਸਕਦਾ 98782 14644, 98782 14644। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਧੰਨਵਾਦ।